ਛੱਡ ਜਾਗੇ ਬੰਦੇ ਅਰੇ ਲੈ ਕੇ ਜਾਉਂਦੇ ਜਿਹੜਾ ਗੁਲੇਵਾਰ ਆ ਇੱਥੇ ਬੈਠਿਆ ਫੁੱਸਿੱਟੇ ਲੱਗੀ ਆ ਤੁਹਾਡੀ ਸਰਕਾਰੀ ਡਿਊਟੀ ਆ ਅਸੀਂ ਕੋਈ ਘਰ ਦਾ ਕੰਮ ਨਹੀਂ ਕਰਦਾ ਇਹ ਸਰਕਾਰੀ ਕੰਮ ਕਰਦਾ ਆਪਾਂ ਜੇ ਕੋਈ ਤਰਾਜੇ ਮੈਂ ਨਾਲ ਆਪ ਗੱਲ ਕਰ ਲੈ ਬੈਠ ਕੇ ਗੱਲ ਕਰ ਲੈ ਇੱਥੇ ਬੈਠ ਕੇ ਤਰਾ ਕਰੂ ਕੋਈ ਸਾਰੇ ਦੁਆਰਾ ਪਾ ਕੇ ਪ੍ਰੈਸ਼ਰ ਖਰਾਬ ਕਰਦਾ ਸਾਡਾ ਚਲੋ ਸਾਡਾ ਕੀ ਵਾਈਟ ਪ੍ਰੈਸ਼ਰ ਖਰਾਬ ਕਰਦਾ ਹੈ ਦਸੋਂ ਕਿਹੜਾ ਪੈਸਾ ਖਰਾਬ ਕਰਦਾ ਨਿਕਲ ਪਉਂਦਾ ਸਰਕਾਰੀ ਗੱਲ ਮੈਂ ਇੱਥੇ ਬੈਠਾ ਆਓ ਲੇਡੀ ਆ ਲੇਡੀ ਫੋਰਸ ਮਂਗਾਓ ਯਾਰ ਹੋ ਸਾਰੀ ਲੇਡੀ ਪਾ ਪਾਓ ਆਡਾ ਪ੍ਰੈਸ਼ਰ ਲੈ ਸਰਕਾਰੀ ਦੌਰ ਚ ਵਿਗੜ ਪਾਉਂਦੇ ਨਸ਼ੇ ਵਾਲਿਆਂ ਨੂੰ ਸ਼ਹਿਦ ਦੇਦੇ ਤੁਸੀਂ ਸਾਡੀ ਸਰਕਾਰੀ ਡਿਊਟੀ ਹੈ ਹਰ ਕੱਟ ਚੈੱਕ ਕਰਦਾ ਆਈ ਸਾਰੇ ਗੰਡੇ ਆ ਇੱਥੇ 2-3 ਘੰਟੇ ਇੱਥੇ ਰਹਿਣਾ ਸਾਡੀ ਸਰਕਾਰੀ ਡਿਊਟੀ ਚ ਵਿਗੜ ਪਾਉਂਗਾ ਨਾ ਗਾਈ ਸਜ਼ਾ ਮਿਲੂਗੀ ਤੈਨੂੰ ਯਾਰ ਇਹਨਾਂ ਨੇ ਤੈਨੂੰ ਪਰਮਾ ਸੀਰੀਜ਼ ਪਾਛਾੜੀ ਕੰਮ ਚ ਲੱਗ ਆ ਜਿਹੜੀ ਬੋਲਦੀ ਫੜੋ ਯਾਰ ਭਾਈ ਪੱਕਾ ਦੀ ਸਰਕਾਰੀ ਡਿਊਟੀ ਚ ਵਿਗੜ ਪਾਉਂਦਾ ਭਾਈ ਇਹ ਨਹੀਂ ਦੇਖਣਾ ਆਪਾਂ ਆਜ ਨੇ ਕਿਨੇ ਸਰਕਾਰੀ ਕਪਿਆ ਹੋ ਗਿਆ ਜੀ ਮੂੰਹ ਤੋਆ ਸਾਡਾ ਤੂੰ ਮਾਰਦਾ ਕਰਕੇ ਲੈ ਕੇ ਕੰਮ ਕਰਦਾ ਆ ਉਹ ਹੋਰ ਜਿਹੜੇ ਨਿਕਲ ਪਾਉ ਸਾਡਾ ਆਓ ਮੈਂ ਇੱਥੇ ਬਿਠਾ ਲੇ ਆਓ ਇੱਥੇ ਜਿਹੜੇ ਲੈਣਾ ਕੋਣਾ ਪਾਓ ਹੁਣ ਆਓ ਇੱਧਰ ਆਓ ਜਰਾ ਇੱਧਰ ਆਓ ਰਾਜਾ ਜੀ ਆਹੋ ਵਾਹ ਵਾਹ ਅੰਦੀ ਅਰੇ ਕੋਈ ਨਾ ਕਰ ਅੰਦੀ ਨਾ ਸਾਹਿਬ ਅੰਦੇ ਆਪਾ ਆਪਾ ਵੱਡੇ ਆਏ ਕੱਢ ਬੱਲੇ ਦੇਖਾ ਨਾਲ ਐਸਾ ਤੇ ਦੋਆ ਲਾਓ ਕਪਿਆ ਹੋ ਆਵੇ ਆਵੇ ਹੋ ਮਗਰ ਆ ਗਿਆ ਆਵੇ ਆਵੇ ਉਹਦਾ ਫੋਨ ਲੱਗੇ ਫੋਨ ਲੱਗੇ ਉਹਦਾ ਆਵੇ ਕੰਮ ਖਾਣੇ ਰੇਡ ਕਰਨ ਆਏ ਐਸਐਚਯੂ ਦੇ ਨਾਲ ਬੈਂਚ 'ਤੇ ਮਹੱਲੇ ਦੇ ਲੋਕ ਕਾਨੂੰਨ ਦੱਸਦੇ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਨਸ਼ੇ ਤੇ ਨਕੇਲ ਕੱਸਣ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਸ਼ਹਿਰਾਂ ਵੱਖ-ਵੱਖ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਦੋਂ ਅੱਜ ਬਟਾਲਾ ਦੇ ਵਿੱਚ ਵੀ ਐਸਐਚਓ ਆਪਣੀ ਟੀਮ ਦੇ ਨਾਲ ਇੱਕ ਮੱਲੇ ਦੇ ਵਿੱਚ ਰੇਡ ਕਰਨ ਦੇ ਲਈ ਗਿਆ ਘਰਾਂ ਦੀ ਚੈਕਿੰਗ ਕਰਨ ਦੇ ਲਈ ਗਿਆ ਤਾਂ ਮੱਲੇ ਦੇ ਲੋਕਾਂ ਨੇ ਉਹਨਾਂ ਨੂੰ ਰੋਕ ਲਿਆ ਤਾਂ ਬਹਿਸ-ਬਾਜ਼ੀ ਕਰਨ ਲੱਗ ਪਏ ਤਾਂ ਜਿਸ ਤੋਂ ਬਾਅਦ ਐਸਐਚਓ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕਿਸੇ ਨੇ ਸਰਕਾਰੀ ਕੰਮ ਦੇ ਵਿੱਚ ਵਿਗਨ ਪਾਇਆ ਤ ਉਸ ਦੇ ਖਿਲਾਫ ਕਾਰਵਾਈ ਹੋਵੇਗੀ ਸਜ਼ਾ ਹੋਵੇਗੀ ਤਜੇ ਤਾਂ ਲੋਕ ਬਹਿਸ ਬਾਜੀ ਕਰ ਰਹੇ ਸੀ ਤਾਂ ਤਾਕਤ ਅਫਸਰ ਐਸ ਐਚਓ ਪ੍ਰਭਜਪ ਸਿੰਘ ਨੇ ਲੋਕਾਂ ਨੂੰ ਜਵਾਬ ਦਿੱਤੇ ਨੇ ਜਿਹੜੇ ਬਹਿਸ ਬਾਜੀ ਕਰਦੇ ਸੀ ਉਹਨਾਂ ਦੇ ਨਾਲ ਕੋਈ ਘੰਡੇ ਸਰਕਾਰੀ ਕੰਮ ਕਰਨਾ ਹੈ ਤੁਹਾਡੇ ਕੋਲ ਬੈਠੇ ਆਂ ਰਾਨਾ ਕਰ ਕਰੋ ਬਾਈਓ ਦੇ ਘਰ ਚਲੇ ਇੱਥੇ ਆਈਂ ਸ਼ਰਜਾ ਕੇ ਬੰਦੇ ਅਰੇ ਲੈ ਕੇ ਜਾਓ ਜਿਹੜਾ ਗੁਨੇ ਵਾਰਿਆ ਆ ਦੇਖੋ ਤੁਹਾਡੇ ਕੋਲ ਹੀ ਹੌਸਲਾ ਹੁੰਦਾ ਮੈਂ ਤੇ ਹੌਸਲਾ ਬੋਲਣ ਆ ਮਿਲਣਾ ਸਾਡੇ ਘਰ ਦੀ ਜਾਂ ਤੁਹਾਡੇ ਕੋਲ ਇੱਥੇ ਬੈਠੇ ਆ ਕੋਈ ਸੀਟੇ ਲੱਗੀ ਆ ਤੂੰ ਕਹੋ ਨਾ ਸੁਣ ਮੰਨਣਾ ਭਾੜੀ ਸਰਕਾਰੀ ਡਿਊਟੀ ਆ ਅਸੀਂ ਕੋਈ ਘਰ ਦਾ ਕੰਮ ਨਹੀਂ ਕਰਦਾ ਇਹ ਸਰਕਾਰੀ ਕੰਮ ਕਰਦਾ ਆ ਆਪਣਾ ਜੇ ਕੋਈ ਤਰਾਜੇ ਮੈਨੂੰ ਆਪ ਘੜ ਘੱਲੇ ਬੈਠ ਕੇ ਗੱਲ ਕਰ ਇੱਥੇ ਬੈਠ ਕੇ ਤਰਾ ਕਰੂ ਯਾਰ ਮੈਂ ਇਹਨੂੰ ਸਮਝਾਉਣਾ ਤੇ ਕਹਿਣਾ ਕਿਵੇਂ ਕਰੀ ਸੇ ਤੈਨੂੰ ਸਮਝਾਉਣਾ ਉਈ ਸਾਰੇ ਰੋੜਾ ਪਾ ਕੇ ਪ੍ਰੇਸ਼ਕ ਖਰਾਬ ਕਰਤਾ ਸਾਡਾ ਸਾਡਾ ਕੀ ਵਾਈਟ ਦਾ ਪ੍ਰੈਸ਼ਰ ਖਰਾਬ ਕਰਦਾ ਹੈ ਦੱਸੋ ਕਿਹੜਾ ਪੈਸਾ ਖਰਾਬ ਕਰਦਾ ਨਿਕਲ ਪਉਂਦਾ ਸਰਕਾਰੀ ਗੱਲ ਇੱਥੇ ਬੈਠਾ ਆਹੇ ਲੇਡੀ ਆ ਲੇਡੀ ਫੋਰਸ ਮੰਗਾਓ ਯਾਰ ਹੋਰ ਸਾਰੀ ਲੇਡੀ ਪਾ ਪਾ ਮੰਗਾਓ ਆਡਾ ਪ੍ਰੈਸ਼ਰ ਦੇ ਸਰਕਾਰੀ ਕੰਮ ਚ ਨਿਕਲ ਪਾਉਂਦੇ ਨਸ਼ੇ ਵਾਲਿਆਂ ਨੂੰ ਸ਼ਹਿਦ ਦੇਟੇ ਤੁਸੀਂ ਆਓ ਕਰੋ ਕਰੋ ਜੀ ਆਹ ਦੇ ਉਹ ਨਾਰ ਦੇ ਖਵਾ ਮੈਂ ਮੈਂ ਨਾ ਸਰਕਾਰੀ ਕੰਮ ਆ ਉਹ ਚੈੱਕ ਲਾ ਉਹ ਕਿਹਦੇ ਦਾ ਜੀ ਉਹ ਮੈਂ ਇਹ ਤੁਹਾਨੂੰ ਕਹਿਣ ਦੇ ਆ ਕਿ ਕੋਲ ਕੋ ਨਹੀਂ ਮਿਲਿਆ ਜੀ ਕੁਝ ਲੈ ਕੇ ਗਿਆ ਕੋਈ ਤੁਹਾਡੀ ਡਿਊਟੀ ਆ ਤੁਹਾਡੀ ਡਿਊਟੀ ਜਿੱਦਾਂ ਕਾਉਂਡ ਡਿਊਟੀ ਜਿੱਦਾਂ ਕਾਉਂਡ ਹੈ ਸਾਡੀ ਤੁਹਾਡੀ ਸਰਕਾਰੀ ਡਿਊਟੀ ਆ ਹਰ ਘਰ ਚੈੱਕ ਲਾ ਆਈ ਸਾਰੇ ਘਰ ਦੇ ਆ ਇੱਥੇ 2-3 ਘੰਟੇ ਹੀ ਰਵਾਂ ਤੁਹਾਡੀ ਸਰਕਾਰੀ ਡਿਊਟੀ ਚ ਵਿਗੜ ਪਾਓਗੇ ਤਾਂ ਹੋ ਗਈ ਸਜ਼ਾ ਮਿਲੂਗੀ ਓਏ ਜਿਹੜਾ ਵੇਖੋ ਜੇ ਸਰਕਾਰੀ ਡਿਊਟੀ ਚ ਨਿਕਲ ਕੋ ਉਹਦੇ ਫੰਡਸ ਸੱਚੀ ਜੀ ਸ਼ੇਰਾ ਸਰਕਾਰੀ ਬੰਦ ਹੋ ਗਈ ਹੈ ਤੁਹਾਡੀ ਦੂਜਿਆਂ ਨੂੰ ਵੀ ਸ਼ਹਿ ਤੇ ਡੇਡੋ ਕੋ ਰੁਕ ਕੇ ਹਰ ਤਾ ਕੋਈ ਗੱਲ ਨਹੀਂ ਤੂੰ ਸਰਕਾਰੀ ਡਿਊਟੀ ਚ ਨਿਕਲ ਪਾਉਂਦੇ ਆ ਤੂੰ ਨਿਕਲ ਪਾਉਂਦੇ ਆ ਸਾਡੀ ਸਰਕਾਰੀ ਓ ਰੋੜਾ ਪਾ ਕੇ ਨਾ ਜਿਤਾਲੇਗਾ ਤੂੰ ਚੰਗਾ ਨਾ ਬੋਲੋ ੱੱਲੇ ਬੋਲਣ ਦੇ ਕੋਈ ਇਤਨਾ ਉਹਦਾ ਰੋੜਾ ਪਾਉਂਦੇ ਆ ਇਹ ਕੰਮ ਕਰਦੇ ਆ ਇੱਥੇ ਉਹ ਉਹਦਾ ਆਪਣਾ ਰੋੜਾ ਪਾ ਕੇ ਬੈਠਾ ਹੋ ਨਾ ਬੋਲੋ ਪਰ ਨਹੀਂ ਬੋਲੋ ਪਰਮਾ ਸੀਰੀਜ਼ ਪਾਛਾੜੀ ਕੰਮ ਚ ਲੱਗ ਆ ਜਿਹੜੀ ਬੋਲਦੀ ਫੜੋ ਯਾਰ ਭਾਈ ਰੁਪਾ ਚਾਹ ਦੇ ਕੇ ਸਰਕਾਰੀ ਰੋਡ 'ਚ ਵੇਖਣ ਪਾਉਂਦਾ ਭਾਈ ਇਹ ਨਹੀਂ ਵੇਖਣਾ ਆਪਾਂ ਆਜ ਨੇ ਕਿਨੇ ਸਰਕਾਰੀ ਰੋਡ 'ਚ ਵੇਖਣ ਪਿਆ ਫੜੋ ਤੂੰ ਸਾਡਾ ਤੂੰ ਮਾਰੇ ਮਾਗਰ ਕੱਢ ਕੇ ਕੰਮ ਕਰ ਪਾਉਂਦਾ ਆਹ ਹੋਰ ਜਿਹੜਾ ਨਿਕਲ ਬੋਲਾ ਸਾਡਾ ਆਓ ਮੈਂ ਇੱਥੇ ਦਿਖਾ ਦੇ ਆਓ ਇੱਥੇ ਜਿਹੜਾ ਵੇਖਣਾ ਪੋੜਾ ਪਾਓ ਹਣ ਆਓ ਇੱਧਰ ਆਓ ਜਿਹੜਾ ਇੱਧਰ ਆਓ ਬੜੀ ਗੁਆਹ ਆਹ ਨਾ ਇਹਦਾ ਵਕਫਾ ਰੇ ਓਏ ਓਏ ਅੰਦੀ ਭਾਈ ਸਾਰ ਐਸਐਚਐਚ ਦੋਵਾਂ ਦਾ ਆ ਗਿਆ ਆਵੇ ਆਵੇ ਹੋ ਮਗਰ ਤਾਜੋ ਆਵੇ ਆਵੇ ਅਜੇ ਤਾਂ ਫੋਨ ਲੱਗੇ ਫੋਨ ਲੱਗੇ ਅਜੇ ਪਾ ਆਵੇ ਕੰਮ ਖਾਣੇ ਸਾਰੇ ਤੇਰੇ ਕੋਲ ਤੇਰੇ ਕੋਲ ਗੱਲ ਪੜੇ ਲੈ